ਤੁਸੀਂ ਵੇਖ ਰਹੇ ਹੋ Punjab news seven। ਨਸ਼ੇ ਤੇ ਅਪਰਾਧ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ, ਡੀਆਈਜੀ ਹਰਚਰਨ ਸਿੰਘ ਭੁੱਲਰ। ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਹੁਣ ਤੱਕ ਦੋ ਸੌ ਅਠਾਸੀ ਮੁਕੱਦਮੇ ਦਰਜ ਕਰਕੇ ਚਾਰ ਸੌ ਬਵੰਜਾ ਨਸ਼ਾ ਤਸਕਰ ਕੀਤੇ ਗ੍ਰਿਫਤਾਰ। ਪ੍ਰੋਜੈਕਟ ਸੰਪਰਕ ਸਿਰਫ ਨਸ਼ਿਆਂ ਦੇ ਖਾਤਮੇ, ਸੰਗਠਨ ਅਪਰਾਧ, ਸਟਰੀਟ ਕ੍ਰਾਈਮ ਅਤੇ ਸਮਾਜ ਵਿਰੋਧੀ ਤੱਤਾਂ ਦੇ ਖਿਲਾਫ ਇੱਕ ਸਥਾਈ ਯੁੱਧ ਹੈ, ਜਿਸ ਵਿੱਚ ਹੁਣ ਤੱਕ ਪਿੰਡਾਂ ਦੀਆਂ ਪੰਚਾਇਤਾਂ ਸਮੇਤ ਆਮ ਲੋਕ ਵੀ ਆਪਣਾ ਸਹਿਯੋਗ ਦੇ ਰਹੇ ਹਨ। ਇਸ ਨਾਲ ਵੱਡੇ ਪੱਧਰ ਉੱਤੇ ਨਸ਼ਾ ਤਸਕਰਾਂ ਉੱਤੇ ਕਾਰਵਾਈ ਹੋ ਪਾਈ ਹੈ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਡੀਆਈਜੀ ਰੂਪਨਗਰ ਰੇਂਜ ਸਰਦਾਰ ਹਰਚਰਨ ਸਿੰਘ ਭੁੱਲਰ ਨੇ ਅੱਜ ਰਾਜ ਮਹਿਲ ਮੋਰਿੰਡਾ ਵਿਖੇ ਰੂਪਨਗਰ ਪੁਲਿਸ ਵੱਲੋਂ ਸੰਪਰਕ ਪ੍ਰੋਗਰਾਮ ਤਹਿਤ ਕਰਵਾਏ ਸਮਾਗਮ ਦੌਰਾਨ ਸੰਬੋਧਨ ਕਰਦਿਆਂ ਕੀਤੇ। ਇਸ ਮੌਕੇ ਸੰਬੋਧਨ ਕਰਦਿਆਂ ਹਰਚਰਨ ਸਿੰਘ ਭੁੱਲਰ ਨੇ ਕਿਹਾ ਕਿ ਪੰਜਾਬ ਪੁਲਿਸ ਰਾਜ ਵਿੱਚ ਨਸ਼ੇ ਦੇ ਮੁਕੰਮਲ ਨਾਸ਼ ਕਰਨ ਲਈ ਦ੍ਰਿੜ ਹੈ ਅਤੇ ਪੰਜਾਬ ਸਰਕਾਰ ਦੇ ਪੱਧਰ ਤੇ ਨਸ਼ਿਆਂ ਦੀ ਬੁਰਾਈ ਦੇ ਖਾਤਮੇ ਲਈ ਜੋ ਮੁਹਿੰਮ ਆਰੰਭੀ ਗਈ ਹੈ, ਇਸ ਮੁਹਿੰਮ ਵਿੱਚ ਆਮ ਲੋਕਾਂ ਦਾ ਸਹਿਯੋਗ ਬਹੁਤ ਮਹੱਤਵਪੂਰਨ ਹੈ। ਇਸ ਲਈ ਅਸੀਂ ਅੱਜ ਇਕੱਠੇ ਹੋਏ ਹਾਂ। ਉਹਨਾਂ ਨੇ ਕਿਹਾ ਕਿ ਪ੍ਰੋਜੈਕਟ ਸੰਪਰਕ ਦਾ ਮੁੱਖ ਉਦੇਸ਼ ਪੁਲਿਸ ਅਤੇ ਆਮ ਲੋਕਾਂ ਵਿਚਕਾਰ ਸਹਿਯੋਗ ਅਤੇ ਭਰੋਸੇ ਨੂੰ ਵਧਾਉਣਾ ਹੈ। ਪ੍ਰੋਜੈਕਟ ਸੰਪਰਕ ਅਧੀਨ ਜ਼ਿਲ੍ਹਾ ਪੁਲਿਸ ਵੱਲੋਂ ਲਗਾਤਾਰ ਲੋਕਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ, ਤਾਂ ਜੋ ਆਮ ਲੋਕਾਂ ਨੂੰ ਇਲਾਕੇ ਵਿੱਚ ਪੇਸ਼ ਹੋ ਰਹੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਸਕੇ। ਇਸ ਟੀਚੇ ਨੂੰ ਹਾਸਲ ਕਰਨ ਵਿੱਚ ਕਾਫੀ ਹੱਦ ਤੱਕ ਸਫਲ ਹੋਏ ਹਾਂ। ਐਸਐਸਪੀ ਗੁਰਨੀਤ ਸਿੰਘ ਖੁਰਾਨਾ ਨੇ ਇਸ ਮੌਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਤੇ ਵਿੱਢੀ ਗਈ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਜ਼ਿਲ੍ਹਾ ਰੂਪਨਗਰ ਵੱਲੋਂ ਹੁਣ ਤੱਕ ਦੋ ਸੌ ਅਠਾਸੀ ਮੁਕੱਦਮੇ ਦਰਜ ਕਰਕੇ ਉਹਨਾਂ ਵਿੱਚੋਂ ਚਾਰ ਸੌ ਬਵੰਜਾ ਦੇ ਕਰੀਬ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰ ਚੁੱਕੇ ਹਾਂ। ਇਸ ਮੌਕੇ ਐਸਪੀ ਅਰਵਿੰਦ ਮੀਨਾ, ਐਸਪੀ ਚੰਦ ਸਿੰਘ, ਡੀਐਸਪੀ ਤਜਿੰਦਰਪਾਲ ਸਿੰਘ, ਐਸਐਚਓ ਮੋਰਿੰਡਾ ਸਿਟੀ ਹਰਜਿੰਦਰ ਸਿੰਘ, ਐਸਐਚਓ ਮੋਰਿੰਡਾ ਦਿਹਾਤੀ ਕੈਲਾਸ਼ ਬਹਾਦਰ, ਨਗਰ ਕੌਂਸਲ ਮੋਰਿੰਡਾ ਦੇ ਪ੍ਰਧਾਨ ਜਗਦੇਵ ਸਿੰਘ ਪਟੋਆ, ਮੈਂਬਰ ਸੁਧਾਰ ਟਰੱਸਟ ਸ਼ਹਿਰੀ ਪ੍ਰਧਾਨ ਆਮ ਆਦਮੀ ਪਾਰਟੀ ਨਵਜੀਤ ਸਿੰਘ ਟੋਨੀ, ਆਮ ਆਦਮੀ ਪਾਰਟੀ ਤੋਂ ਮਿਹਰਬਾਨ ਸਿੰਘ, ਸਮਾਜ ਸੇਵੀ ਸੁਰਿੰਦਰ ਸਿੰਘ, ਹਰਿੰਦਰ ਸਿੰਘ, ਦਵਿੰਦਰ ਸਿੰਘ ਮਝੈਲ, ਗੁਰਮੇਲ ਸਿੰਘ ਸਰਪੰਚ ਢੇਸਪੁਰਾ ਆਦਿ ਹਾਜ਼ਰ ਸਨ। Punjab news seven report, Soni Sagi.
ਕਿ ਕਿੰਨਾ ਨਸ਼ਾ ਖਤਮ ਹੋਇਆ ਆਪਣੇ ਸਾਰਿਆਂ ਦੇ ਮਿਲ ਕੇ ਉਪਰਾਲੇ ਕਰਨ ਦੇ ਬਾਵਜੂਦ, ਤੇ ਕਿੱਥੇ ਕਿੱਥੇ ਅਜੇ ਚੋਰ ਮੋਰੀਆਂ ਰਾਹੀਂ ਨਸ਼ਾ ਕੋਈ ਕਿਤੇ ਵਿਕਦਾ ਹੈ। ਇਹਦੇ ਬਾਰੇ ਤੁਹਾਡੇ ਸੁਝਾਅ ਵੀ ਸੁਣੇ ਨੇ। ਐਸਐਸਪੀ ਸਾਹਿਬ ਨੇ ਬਹੁਤ ਹੀ ਸੁਚੱਜੇ ਤਰੀਕੇ ਤੁਹਾਨੂੰ ਉਹਨਾਂ ਜਿੱਥੇ ਵੀ ਕੋਈ ਬੰਦਾ ਕੋਈ ਗਲਤ ਕੰਮ ਕਰਦਾ ਹੈ, ਉਹ ਫੜਿਆ ਜਾਂਦਾ ਜਲਦੀ। ਉਹ ਪੁਲਿਸ ਦੀ ਜਿਹੜੀ ਹੈਗੀ ਹੈ ਚੰਗੀ ਮਿਹਨਤ ਹੈ ਤੇ ਪੁਲਿਸ ਦੀ ਹੁਸ਼ਿਆਰੀ ਨਾਲ ਜਿਹੜੇ ਫੜੇ।
ਇੱਕ ਮੇਰੇ ਕੋਲ ਪਿੱਛੇ ਜਿਹਾ ਕੰਪਲੇਂਟਸ ਆਈਆਂ ਸਨ ਮੋਰਿੰਡੇ ਦੀ, ਤਕਰੀਬ ਤਕਰੀਬ ਖਾਤਮੇ ਵਾਲੇ ਪਾਸੇ ਜਾ ਰਹੇ ਹਾਂ। ਜਿਹੜਾ ਦੋ ਚਾਰ ਪਰਸੈਂਟ ਰਹਿੰਦਾ ਉਹ ਵੀ ਉੱਪਰ ਉੱਠੋ, ਤਗੜੇ ਹੋਵੋ ਤੇ ਆਪਾਂ ਚੰਗੇ ਆਪਣੇ ਵਧੀਆ ਸਮਾਜ ਸਿਰਜੀਏ। ਆਪਣੇ ਬੱਚਿਆਂ ਨੂੰ ਪੜ੍ਹਨ ਲਿਖਣ ਲਾਓ, ਆਪਣੇ ਬੱਚਿਆਂ ਨੂੰ ਖੇਡਾਂ ਦੇ ਖੇਤਰ ਦੇ ਵਿੱਚ ਲਾਓ, ਹੋਰ ਉਹਨਾਂ ਨੂੰ ਅੱਛੀ ਅੱਛੀ ਟ੍ਰੇਨਿੰਗ ਦਿਓ ਜਿਹੜੀ ਕਿਸੇ ਕੋਈ ਇੰਡਸਟਰੀ ਦੇ ਵਿੱਚ, ਕੋਈ ਖੇਤੀ ਦੇ ਵਿੱਚ ਜਾਂ ਕਿਸੇ ਹੋਰ ਧੰਦੇ ਦੇ ਵਿੱਚ ਚੰਗਾ ਜਿਹੜਾ ਕੰਮ ਕਰ ਸਕਣ ਤੇ ਪਰਿਵਾਰ ਦਾ ਨਾਲ ਆਰਥਿਕ ਪੱਖੋਂ ਹੱਥ ਨਾਲ ਵਟਾਉਣ। ਸੋ ਸਾਨੂੰ ਬੱਚਿਆਂ ਨੂੰ ਤੰਦਰੁਸਤ ਰੱਖਣ ਲਈ ਉਹਨਾਂ ਨੂੰ ਖੇਡਾਂ ਵਾਲੇ ਪਾਸੇ ਲਿਜਾਣਾ ਬਹੁਤ ਹੀ ਜ਼ਰੂਰੀ ਹੈ। ਤਾਂ ਮੈਂ ਉਮੀਦ ਕਰਾਂਗਾ ਕਿ ਇਸ ਏਰੀਏ ਦੇ ਵਿੱਚੋਂ ਜਿਵੇਂ ਐਸਐਸਪੀ ਸਾਹਿਬ ਮਿਹਨਤ ਕਰ ਰਹੇ ਨੇ ਸਾਰੀ ਟੀਮ ਨੂੰ ਲੈ ਕੇ, ਜਦੋਂ ਇਹਨਾਂ ਦੀ ਰਿਪੋਰਟ ਦੇਖੀ ਦੀ ਤੇ ਇਹਨਾਂ ਦੇ ਅੱਛੇ ਰਿਜ਼ਲਟ ਨੇ। ਹਰੇਕ ਕ੍ਰਾਈਮ ਦੇ ਉੱਤੇ ਕੰਟਰੋਲ ਹੈ ਰੋਪੜ ਡਿਸਟ੍ਰਿਕਟ ਦਾ। ਜਿਵੇਂ ਕਿ ਕੋਈ ਹੋਰ ਕ੍ਰਾਈਮ ਲਾ ਲਓ ਤੁਸੀਂ, ਕੋਈ ਲੜਾਈ ਝਗੜੇ ਜੋ ਆਪਾਂ ਸਾਹ ਲੈਣਾ। ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜਿਹੜਾ ਇੱਥੇ ਮੋਰਿੰਡਾ ਦੇ ਵਿੱਚ ਮੀਟਿੰਗ ਕੀਤੀ ਹੈ ਯੁੱਧ ਨਸ਼ਾ ਵਿਰੁੱਧ, ਇਹ ਸਾਡੀਆਂ ਲਗਾਤਾਰ ਸੰਪਰਕ ਮੀਟਿੰਗ ਚੱਲਦੀਆਂ ਨੇ। ਅੱਜ ਦੀ ਮੀਟਿੰਗ ਦਾ ਖਾਸ ਮੰਤਵ ਇਹ ਸੀ ਕਿ ਅਸੀਂ ਪਬਲਿਕ ਤੋਂ, ਜਿਹੜੀ ਇਹਨਾਂ ਇਲਾਕਿਆਂ ਤੋਂ ਲੋਕ ਆਏ ਨੇ, ਉਹਨਾਂ ਤੋਂ ਫੀਡਬੈਕ ਲਈਏ ਕਿ ਕਿੰਨਾ ਨਸ਼ਾ ਖਤਮ ਹੋ ਗਿਆ ਤੇ ਕਿਹੜੇ ਕਿਹੜੇ ਕੋਈ ਸੌਦਾਗਰ ਹੈਗੇ ਨੇ ਨਸ਼ਾ ਵੇਚਣ ਵਾਲੇ। ਉਸ ਸੰਬੰਧ ਦੇ ਵਿੱਚ ਪਬਲਿਕ ਨਾਲ ਵਿਚਾਰ ਵਟਾਂਦਰੇ ਵੀ ਕੀਤੇ ਨੇ, ਲੇਕਿਨ ਲੋਕਾਂ ਨੇ ਪੁਲਿਸ ਦੀ ਇਸ ਕੰਮ ਨੂੰ, ਜਿਹੜੀ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੈ, ਪੂਰੀ ਸੈਟਿਸਫੈਕਸ਼ਨ ਦੱਸੀ ਹੈ। ਲੋਕ ਸੈਟਿਸਫਾਈਡ ਨੇ ਇਹਦੇ ਤੇ ਕਿ ਪੁਲਿਸ ਵੱਲੋਂ ਅੱਛਾ ਕੰਮ ਕੀਤਾ ਜਾ ਰਿਹਾ ਔਰ ਨਸ਼ਾ ਜਿਹੜਾ ਹੈ ਆਲਮੋਸਟ ਜਿਹੜਾ ਕੰਟਰੋਲ ਦੇ ਵਿੱਚ ਹੈ। ਜਿਹੜੇ ਮਾੜੇ ਮੋਟੇ ਕੋਈ ਉੱਨੀ ਇੱਕੀ ਰਹਿੰਦੇ ਨੇ, ਉਹਦੇ ਚ ਪਬਲਿਕ ਨੂੰ ਰਿਕੁਐਸਟ ਕੀਤੀ ਹੈ ਕਿ ਪੰਜਾਬ ਸਰਕਾਰ ਵੱਲੋਂ ਹੈਲਪਲਾਈਨ ਦਿੱਤੀਆਂ ਗਈਆਂ ਨੇ, ਉਹਦੇ ਤੇ ਆਪਣਾ ਸਾਨੂੰ ਮੈਸੇਜ ਕਰੋ, ਉੱਥੇ ਦੱਸੋ। ਤੁਹਾਡੇ ਨਾਂ ਹਮੇਸ਼ਾ ਜਿਹੜੇ ਸੀਕਰੇਟ ਰੱਖੇ ਜਾਂਦੇ ਨੇ ਤਾਂ ਕਿ ਜਿਹੜੇ ਮਾੜੇ ਮੋਟੇ ਰਹਿ ਗਏ ਨੇ ਕੋਈ, ਉਹਨਾਂ ਤੇ ਵੀ ਸਖਤ ਐਕਸ਼ਨ ਜਿਹੜਾ ਲਿਆ ਜਾਵੇ। ਇਸ ਤੋਂ ਸਿਵਾਏ ਪੰਜਾਬ ਸਰਕਾਰ ਵੱਲੋਂ ਨਸ਼ਾ ਵਿਰੁੱਧ ਯਾਤਰਾ ਕੱਢੀ ਗਈ। ਹਰੇਕ ਹਲਕੇ ਦੇ ਵਿੱਚ ਹਲਕਾ ਵਿਧਾਇਕ ਜਾ ਰਹੇ ਨੇ, ਸਾਡੇ ਅਫਸਰ ਸਾਹਿਬਾਨ ਜਾ ਰਹੇ ਨੇ, ਪੂਰੀ ਫੀਡਬੈਕ ਲੈ ਰਹੇ ਨੇ ਲੋਕਾਂ ਤੋਂ ਕਿ ਕਿੰਨਾ ਨਸ਼ਾ ਖਤਮ ਹੋ ਗਿਆ, ਕੀ ਰੀਜ਼ਨ ਨੇ, ਤੁਹਾਡੇ ਸੁਝਾਅ ਕੀ ਨੇ। ਨਾਲ ਉਹਨਾਂ ਸੁਝਾਵਾਂ ਨੂੰ ਲੈ ਕੇ ਅਸੀਂ ਹੋਰ ਅੱਗੇ ਆਪਣੀ ਕਾਰਜ ਪ੍ਰਣਾਲੀ ਨੂੰ ਜਿਹੜਾ ਬਿਹਤਰ ਬਣਾ ਕੇ ਤੁਹਾਡੇ ਸਾਰਿਆਂ ਦੇ ਪ੍ਰੈਸ ਰਾਹੀਂ, ਤੁਹਾਡੇ ਸਹਿਯੋਗ ਰਾਹੀਂ ਆਪਾਂ ਇਸ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਲੋਕਾਂ ਨੂੰ ਨਾਲ ਲੈ ਕੇ ਜਿਹੜਾ ਉਹ ਖਤਮ ਕਰ ਸਕਦੇ ਹਾਂ। ਇਹ
ਸਰ, ਇੱਕ ਚਮਕੌਰ ਸਾਹਿਬ ਮੋਰਿੰਡਾ ਦੇ ਵਿੱਚ ਵੀ ਸਰ ਨਸ਼ੇ ਨੂੰ ਲੈ ਕੇ ਕਾਫੀ ਹਲੇ ਪਰੇਸ਼ਾਨੀਆਂ ਬਣਦੀਆਂ ਨਜ਼ਰ ਆ ਰਹੀਆਂ, ਦੜੇ ਸੱਟੇ ਦਾ ਕੰਮ ਵੀ ਸਰ ਸਰ ਜਾਰੀ ਹੈ ਜੀ।
ਦੇਖੋ, ਪਿੱਛੇ ਜਿਹਾ ਕੋਈ ਸਾਡੇ ਕੋਲ ਸ਼ਿਕਾਇਤ ਹੈ ਸੀ ਇੱਥੇ, ਉਹਦੇ 'ਚ ਮੈਂ ਐਸਐਸਪੀ ਸਾਹਿਬ ਨੂੰ ਕਿਹਾ ਸੀ ਰੇਡ ਕਰਨ ਲਈ। ਇਹਨਾਂ ਨੇ ਰੇਡ ਕਰਕੇ ਅਸੀਂ ਸੀਕਰੇਟ ਰੱਖਿਆ ਸੀ ਸਾਰਾ, ਉਹਦੇ 'ਚ ਬੰਦਿਆਂ ਤੇ ਪਰਚੇ ਵੀ ਦਰਜ ਹੋਏ ਨੇ। ਜੇਕਰ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ ਤਾਂ ਤੁਰੰਤ ਐਸਐਸਪੀ ਸਾਹਿਬ ਨੂੰ ਦੱਸੋ, ਮੈਨੂੰ ਦੱਸੋ, ਅਸੀਂ ਜਿਹੜਾ ਉਹਨਾਂ ਤੇ ਸਖਤ ਐਕਸ਼ਨ ਲਈਏ।